ਤੁਸੀਂ ਦੇਖ ਰਹੇ ਹੋ ਦਾ ਭਾਰਤ ਤੇ ਮੈਂ ਦਲਜੀਤ ਅਜਨੋਹਾ। ਦੋਸਤੋ, ਜਿਵੇਂ ਕਿ ਪੰਜਾਬ ਦੇ ਵਿੱਚ ਨਗਰ ਨਿਗਮ, ਨਗਰ ਕੌਂਸਲ ਤੇ ਨਗਰ ਪੰਚਾਇਤ ਦੀਆਂ ਜਿਹੜੀਆਂ ਚੋਣਾਂ ਹੋਣ ਜਾ ਰਹੀਆਂ, ਉਹਦੇ ਸੰਬੰਧ ਦੇ ਵਿੱਚ ਅਸੀਂ ਜ਼ਿਲ੍ਹਾ ਹੁਸ਼ਿਆਰਪੁਰ 'ਚ ਵੱਖ-ਵੱਖ ਥਾਵਾਂ ਤੇ ਜਿੱਥੇ ਜਿਮਨੀ ਚੋਣਾਂ ਤੇ ਹੋਰ ਚੋਣਾਂ ਜਿਹੜੀਆਂ ਪੂਰੇ ਜ਼ਿਲ੍ਹੇ 'ਚ ਕਿਤੇ ਕਿਤੇ ਹੋ ਰਹੀਆਂ, ਇਸ ਸੰਬੰਧ ਵਿੱਚ ਅਸੀਂ ਆਈਏਐਸ ਅਧਿਕਾਰੀ ਨਿਕਾਸ ਕੁਮਾਰ ਜੀ ਦੇ ਨਾਲ ਗੱਲ ਕਰਾਂਗੇ, ਜਿਹੜੇ ਏਡੀਸੀ ਡਿਵੈਲਪਮੈਂਟ ਵਜੋਂ ਇੱਥੇ ਹੁਸ਼ਿਆਰਪੁਰ 'ਚ ਆਪਣੀ ਡਿਊਟੀ ਤੇ ਕਰ ਰਹੇ ਤੇ ਉਹਨਾਂ ਨਾਲ ਇਹ ਵਿਸ਼ੇ ਤੇ ਗੱਲ ਕਰਾਂਗੇ। ਸੋ ਸਰ, ਤੁਹਾਡਾ ਸਵਾਗਤ ਹੈ ਜੀ ਦਾ ਭਾਰਤ ਤੇ।
Thank you.
ਤਾਂ ਸਰ, ਜਿਹੜੀਆਂ ਨਗਰ ਨਿਗਮ ਦੀਆਂ ਕੌਂਸਲਾਂ ਕਦੋਂ ਹੋ ਰਹੀਆਂ ਔਰ ਕਿੰਨੇ ਵਾਰਡ ਔਰ ਜ਼ਿਲ੍ਹੇ 'ਚ ਕਿੱਥੇ ਕਿੱਥੇ ਹੋ ਰਹੀਆਂ ਜੀ?
ਦੇਖੋ ਜੀ, ਸਟੇਟ ਇਲੈਕਸ਼ਨ ਕਮਿਸ਼ਨ ਨੇ ਸ਼ੈਡਿਊਲ ਅਨਾਉਂਸ ਕੀਤਾ ਸੀਗਾ, ਜਿਹਦੇ ਮੁਤਾਬਕ 21 ਤਰੀਕ ਨੂੰ ਸਵੇਰੇ 7 ਤੋਂ ਲੈ ਕੇ ਸ਼ਾਮੀ 4 ਵਜੇ ਤੱਕ ਇਹ ਮਿਊਨਿਸਪਲ ਇਲੈਕਸ਼ਨਸ ਹੋਣੀ ਹੈ। ਇਹਦੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਮਿਊਨਿਸਪਲ ਕਾਰਪੋਰੇਸ਼ਨ ਦੇ ਤਿੰਨ ਵਾਰਡਾਂ ਦੀ ਇਲੈਕਸ਼ਨ ਹੋਣੀ ਹੈ, ਜਿਨ੍ਹਾਂ ਵਿੱਚੋਂ ਵਾਰਡ ਨੰਬਰ 6, 7 ਤੇ 27 ਹੈਗੇ ਹੈ। ਇਸ ਤੋਂ ਇਲਾਵਾ ਆਪਣੇ ਮਾਹਿਲਪੁਰ ਦੇ ਪੂਰੇ ਹਾਊਸ ਦੀ ਇਲੈਕਸ਼ਨ ਹੋਣੀ ਹੈ, ਵਾਰਡ ਨੰਬਰ 1 ਤੋਂ ਲੈ ਕੇ 13 ਦੀ। ਇਸ ਤੋਂ ਇਲਾਵਾ ਸਾਡੇ ਟਾਂਡਾ ਯੂਐਲਬੀ ਦੇ ਵਾਰਡ ਨੰਬਰ 8 ਦੀ ਇਲੈਕਸ਼ਨ ਹੋਣੀ ਹੈ ਤੇ ਹਰਿਆਣਾ ਯੂਐਲਬੀ ਦੀ ਵਾਰਡ ਨੰਬਰ 11 ਦੀ ਇਲੈਕਸ਼ਨ ਹੋਣੀ ਹੈ। ਇਹ ਸਾਰੀ ਇਲੈਕਸ਼ਨ 21 ਤਰੀਕ ਨੂੰ ਹੋਣੀ ਹੈ।
ਤੇ ਸਰ, ਇਹਦੇ ਵਿੱਚ ਟੋਟਲ ਜਿਹੜੇ ਆ ਵੋਟਰ ਕਿੰਨੇ ਆ ਤੇ ਮੇਲ ਤੇ ਫੀਮੇਲ ਤੇ ਟਰਾਂਸਜੈਂਡਰ?
ਇਹਨਾਂ ਵਿੱਚੋਂ ਟੋਟਲ ਵੋਟਰ ਜੋ ਹੁਣ ਤੱਕ ਸਾਡੇ ਕੋਲ ਲਿਸਟ ਆਈ ਹੈ, ਕਿਉਂਕਿ ਇਹ ਲਿਸਟ ਇੱਕ ਵਾਰੀ ਅਪਡੇਟ ਵੀ ਹੋਣੀ ਹੈ, 18,874 ਟੋਟਲ ਵੋਟਰ ਹੈਗੇ, ਜਿਨ੍ਹਾਂ ਵਿੱਚੋਂ 9471 ਮੇਲ ਹੈ, 9399 ਫੀਮੇਲ ਹੈਗੀ ਹੈ, 4 ਟਰਾਂਸਜੈਂਡਰ ਵੋਟਰਸ ਹੈਗੇ।
ਤੇ ਸਰ, ਇਹਦੇ ਲਈ ਪ੍ਰਬੰਧ ਕਿਸ ਤਰ੍ਹਾਂ ਦੇ ਕੀਤੇ ਜਾ ਰਹੇ ਆ ਸਿਵਲ ਪ੍ਰਸ਼ਾਸਨ ਵੱਲੋਂ?
ਸਿਵਲ ਪ੍ਰਸ਼ਾਸਨ ਵੱਲੋਂ ਜਿਵੇਂ ਤੁਸੀਂ ਦੇਖਿਆ ਹੋਣਾ ਕਿ ਲੋਕ ਸਭਾ ਦੀ ਇਲੈਕਸ਼ਨ ਹੁੰਦੀ ਹੈ, ਵਿਧਾਨ ਸਭਾ ਦੀ ਇਲੈਕਸ਼ਨ ਹੁੰਦੀ ਹੈ, ਅਰੇਂਜਮੈਂਟ ਸਾਡੇ ਸੇਮ ਹੀ ਰਹਿਣਗੇ। ਇਹਦੇ ਵਿੱਚ ਅਸੀਂ ਪੂਰੀ ਚਾਰ ਚਾਰ ਬੰਦਿਆਂ ਦੀ ਪੋਲਿੰਗ ਪਾਰਟੀ ਬਣਾ ਕੇ ਪੋਲਿੰਗ ਬੂਥਾਂ 'ਤੇ ਭੇਜਦੇ ਹਾਂ। ਸਾਰੀ ਦੀ ਸਾਰੀ ਇਲੈਕਸ਼ਨ ਈਵੀਐਮ ਦੇ ਰਾਹੀਂ ਹੋਣੀ ਹੈ। ਈਵੀਐਮ ਦੀ ਸਾਡੀ ਰੈਂਡਮਾਈਜੇਸ਼ਨ ਹੈ, ਫਸਟ ਰੈਂਡਮਾਈਜੇਸ਼ਨ ਸਾਡੀ ਕੱਲ੍ਹ ਹੋ ਰਹੀ ਹੈ। ਉਸ ਤੋਂ ਬਾਅਦ ਸਾਰੀ ਈਵੀਐਮ ਅਸੀਂ ਆਰਓ ਨੂੰ ਪਹੁੰਚਾ ਦੇਵਾਂਗੇ। ਉਸ ਤੋਂ ਬਾਅਦ ਸੈਕਿੰਡ ਰੈਂਡਮਾਈਜੇਸ਼ਨ ਹੋਣੀ ਹੈ ਅਤੇ ਉਹਨਾਂ ਤੋਂ ਬਾਅਦ ਈਵੀਐਮ ਦੀ ਕਮਿਸ਼ਨਿੰਗ ਹੁੰਦੀ ਹੈ ਅਤੇ ਈਵੀਐਮ ਫਿਰ ਲਾਸਟ ਟਾਈਮ ਤੱਕ ਪਾਰਟੀਜ਼ ਨੂੰ ਦੇ ਕੇ ਪੋਲਿੰਗ ਬੂਥ ਤੱਕ ਪਹੁੰਚਾ ਦਿੱਤੀ ਜਾਂਦੀ ਹੈ।
ਸਰ, ਸੁਰੱਖਿਆ ਵਿਵਸਥਾ ਨੂੰ ਲੈ ਕੇ ਕਿਸ ਤਰ੍ਹਾਂ ਦੇ ਪ੍ਰਬੰਧ?
ਸੁਰੱਖਿਆ ਵਿਵਸਥਾ ਸਾਰਾ ਦਾ ਸਾਰਾ ਕੰਮ ਸਿਵਲ ਤੇ ਪੁਲਿਸ ਪ੍ਰਸ਼ਾਸਨ ਨਾਲ ਰਲ ਕੇ ਕੰਮ ਕਰ ਰਿਹਾ। ਇਹਦੇ ਵਾਸਤੇ ਅਸੀਂ ਸੈਂਸਿਟਿਵ, ਵੈਰੀ ਸੈਂਸਿਟਿਵ ਬੂਥਾਂ ਦੀ ਲਿਸਟਾਂ ਵੀ ਤਿਆਰ ਕੀਤੀ ਹੋਈ ਹੈ। ਉੱਥੇ ਐਕਸਟਰਾ ਸਿਕਿਉਰਿਟੀ ਪ੍ਰਬੰਧ ਹੋਣਗੇ। ਇਸ ਤੋਂ ਇਲਾਵਾ ਜਦੋਂ Model Code of Conduct enforce ਹੋ ਗਿਆ ਹੈ, ਉਹਦੇ ਵਾਸਤੇ ਵੀ ਸਾਡਾ ਪੂਰਾ ਪ੍ਰਸ਼ਾਸਨ ਸਜਗ ਹੈਗਾ ਅਤੇ ਸਾਡੀ ਵੱਖਰੀ ਵੱਖਰੀ ਟੀਮਾਂ ਵੀ ਬਣੀ ਹੋਈ ਹੈ, ਜਿਹਦੇ ਵਿੱਚ ਜਦੋਂ ਵੀ ਕੋਈ ਵਾਇਲੇਸ਼ਨ ਹੁੰਦੀ ਉਹਦਾ ਵੀ ਅਸੀਂ ਇਮੀਡੀਏਟ ਰੈਜ਼ੋਲੂਸ਼ਨ ਕਰ ਰਹੇ ਹਾਂ।
ਸਰ, ਸੈਂਸਿਟਿਵ ਕਿੰਨੇ ਕੁ ਬੂਥ ਜਿਹੜੇ?
ਸਾਡੇ 6 ਬੂਥ ਸੈਂਸਿਟਿਵ ਕੈਟਾਗਰੀ 'ਚ ਹੈਗੇ ਅਤੇ ਇੱਕ ਬੂਥ ਵੈਰੀ ਸੈਂਸਿਟਿਵ ਕੈਟਾਗਰੀ 'ਚ ਹੈਗਾ। ਅਤੇ ਸੈਂਸਿਟਿਵ ਅਤੇ ਵੈਰੀ ਸੈਂਸਿਟਿਵ ਬੂਥ ਉਦੋਂ ਡਿਕਲੇਅਰ ਕੀਤੇ ਜਾਂਦੇ, ਪੁਲਿਸ ਵੱਲੋਂ ਸਾਨੂੰ ਰਿਪੋਰਟ ਆਉਂਦੀ ਹੈ ਕਿ ਜਿੱਥੇ ਲਾਸਟ ਟਾਈਮ ਕੋਈ ਵਾਇਲੇਸ਼ਨ ਹੋਈ ਹੈ, ਲੋਕ ਸਭਾ ਇਲੈਕਸ਼ਨ, ਵਿਧਾਨ ਸਭਾ ਇਲੈਕਸ਼ਨ, ਜਾਂ ਉੱਥੇ ਵੋਟਿੰਗ ਪਰਸੈਂਟੇਜ ਘੱਟ ਰਹੀ ਹੋ ਕਿਸੇ ਕਾਰਨ ਕਰਕੇ, ਤਾਂ ਅਸੀਂ ਇੱਕ ਵਾਰੀ ਕੰਸੀਡਰ ਕਰ ਲੈਂਦੇ ਕਿ ਅਪਾਰਟ ਫਰੋਮ ਇਹ ਨੋਰਮਲ ਤੋਂ ਡੇਵੀਏਸ਼ਨ ਹੋ ਗਿਆ, ਤਾਂ ਇਹਨੂੰ ਸੈਂਸਿਟਿਵ ਦੀ ਕੈਟਾਗਰੀ 'ਚ ਲੈ ਲੈਂਦੇ ਹਾਂ। ਉਹਦੇ ਵਾਸਤੇ ਸਾਡੇ ਸੁਰੱਖਿਆ ਪ੍ਰਬੰਧ ਵੀ ਇੱਦਾਂ ਹੀ ਰਹਿੰਦੇ ਆ। ਉਹਨਾਂ 'ਚ ਪੁਲਿਸ ਗਸ਼ਤ ਵੀ ਵਧ ਜਾਂਦੀ ਹੈ, ਸਿਵਲ ਪ੍ਰਸ਼ਾਸਨ ਵੀ ਥੋੜ੍ਹਾ ਐਕਟਿਵ ਹੋ ਜਾਂਦਾ ਉੱਥੇ ਹੋਰ ਜ਼ਿਆਦਾ।
ਸਰ, ਹੋਰ ਕੋਈ ਗੱਲ ਜਿਹੜੀ ਇਲੈਕਸ਼ਨ ਦੇ ਰਿਗਾਰਡਿੰਗ ਆਪਾਂ ਲੋਕਾਂ ਨੂੰ ਅਪੀਲ ਕਰਨੀ ਚਾਹੁੰਦੇ ਹਾਂ ਜਾਂ ਕਿਸ ਤਰ੍ਹਾਂ ਵੋਟਰਾਂ ਨੂੰ ਜਾਂ ਸਪੋਰਟਰਾਂ ਨੂੰ ਜਾਂ ਪਾਰਟੀ ਨੂੰ ਜਿਵੇਂ?
ਇੱਥੇ ਸਾਰੇ ਪੋਲੀਟੀਕਲ ਪਾਰਟੀਆਂ ਤੇ ਜਿਹੜੇ ਕੰਟੈਸਟਿੰਗ ਕੈਂਡੀਡੇਟਸ ਬਣ ਰਹੇ ਹੈ, ਹੁਣ ਉਹਨਾਂ ਨੂੰ ਅਸੀਂ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਕਿ ਇਲੈਕਸ਼ਨ ਨੂੰ ਨਾ ਇੱਕ ਆਪਾਂ ਫੇਅਰ ਐਂਡ ਇੰਪਾਰਸ਼ਲ ਤਰੀਕੇ ਨਾਲ ਇਲੈਕਸ਼ਨ ਕਰਨਾ ਹੈ ਅਤੇ ਸਾਰੇ ਵੋਟਰਸ ਨੂੰ ਮੇਰੀ ਇਹੀ ਅਪੀਲ ਹੈ ਕਿ ਤੁਸੀਂ ਵੱਧ ਤੋਂ ਵੱਧ ਆ ਕੇ ਵੋਟਾਂ ਪਾਓ ਉੱਥੇ ਅਤੇ ਜਿਹੜਾ ਕੈਂਡੀਡੇਟ ਤੁਹਾਨੂੰ ਸੂਟੇਬਲ ਲੱਗਦਾ, ਉਹਨਾਂ ਕੈਂਡੀਡੇਟ ਨੂੰ ਵੋਟਾਂ ਆਪਣੀ ਪਾਓ। ਅਤੇ ਇਹਦੇ ਨਾਲ ਇਹ ਵੀ ਧਿਆਨ ਰੱਖੋ ਕਿ ਕਿਤੇ ਵੀ ਕਿਸੇ ਵੀ ਤਰੀਕੇ ਦੀ ਤੁਸੀਂ ਮਤਲਬ ਇੱਦਾਂ ਦਾ ਕੋਈ ਕੰਮ ਨਾ ਕਰੋ ਜਿਹਦੇ ਕਰਕੇ ਤੁਹਾਡੇ ਉੱਤੇ ਕੋਈ ਕਾਨੂੰਨ ਕਾਰਵਾਈ ਵੀ ਹੋ ਜਾਵੇ।
ਸਰ, ਨੋ ਡਿਊ ਸਰਟੀਫਿਕੇਟ ਬਾਰੇ ਵੀ ਕਾਫੀ ਚਰਚਾ ਹੈ, ਉਹਦੇ ਬਾਰੇ ਜਾਂ ਕਿਹੜੇ ਕਿਹੜੇ ਡਾਕੂਮੈਂਟਸ ਚਾਹੀਦੇ ਇੱਕ ਲੀਗਲ ਜਿਹੜਾ ਕੈਂਡੀਡੇਟ ਹੈ?
ਨਹੀਂ, ਕੈਂਡੀਡੇਟ ਦੇ ਡਾਕੂਮੈਂਟ ਹੁਣ ਤਾਂ ਚਲੋ ਕੈਂਡੀਡੇਟ ਦੇ ਨੋਮੀਨੇਸ਼ਨ ਸਾਰੇ ਹੋ ਗਏ ਹੈ, ਕੱਲ੍ਹ ਲਾਸਟ ਡੇਟ ਸੀਗੀ।
ਜੀ।
ਨੋ ਡਿਊ ਦਾ ਐਸਾ ਕੋਈ ਇਸ਼ੂ ਨਹੀਂ ਆਇਆ ਸੀਗਾ ਇਸ ਇਲੈਕਸ਼ਨ ਦੇ ਵਿੱਚ, ਜਿਹੜਾ ਪੰਚਾਇਤਾਂ 'ਚ ਸੀਗਾ ਕਿ ਨੋ ਡਿਊ ਦੀ ਇੰਨੀ ਰਿਕੁਆਇਰਮੈਂਟ ਇੱਥੇ ਨਹੀਂ ਹੁੰਦੀ। ਇੱਕ ਐਫੀਡੇਵਿਟ ਲੱਗਦਾ ਕੈਂਡੀਡੇਟ ਵੱਲੋਂ, ਉਹ ਐਫੀਡੇਵਿਟ ਕੈਂਡੀਡੇਟਸ ਨੂੰ ਵੀ ਅਸੀਂ ਆਲਰੇਡੀ ਦਿੱਤਾ ਹੋਇਆ ਸੀਗਾ, ਉਹ ਆਰਓ ਆਫਿਸ 'ਤੇ ਵੀ ਪਿਆ ਸੀਗਾ। ਉਹਨਾਂ ਤੋਂ ਇਲਾਵਾ ਨੋਮੀਨੇਸ਼ਨ ਫੋਰਮ ਹੁੰਦਾ, ਐਫੀਡੇਵਿਟ ਹੁੰਦਾ, ਜੇ ਕੋਈ ਪਰਟੀਕੂਲਰ ਕਾਸਟ ਤੋਂ, ਜਿਵੇਂ ਮੰਨ ਲਓ ਕਿ ਕੋਈ ਸੀਟ ਐਸਸੀ ਵਾਸਤੇ ਜਾਂ OBC ਵਾਸਤੇ ਰਿਜ਼ਰਵ ਹੈਗੀ ਹੈ, ਉਹਨਾਂ ਵਿੱਚ ਉਹਨਾਂ ਦਾ ਇੱਕ ਸਰਟੀਫਿਕੇਟ ਲੱਗਦਾ। ਉਸ ਤੋਂ ਇਲਾਵਾ ਤੋਂ ਬਾਕੀ ਆਪਣੇ ਨੋਰਮਲ ਡਾਕੂਮੈਂਟਸ ਹੋ ਗਏ ਜੋ ਚੈੱਕ ਕਰਦੇ ਹਾਂ।
ਸਰ, ਹੋਰ ਕੋਈ ਗੱਲ ਜਿਹੜੀ ਅਸੀਂ ਕਰਨੀ ਭੁੱਲ ਗਏ, ਤੁਸੀਂ ਲੋਕਾਂ ਨੂੰ ਤੁਸੀਂ ਦੱਸਣਾ ਚਾਹੁੰਦੇ?
ਲੋਕਾਂ ਨੂੰ ਅਸੀਂ ਇਹ ਦੱਸਣਾ ਹੈ ਕਿ ਬਸ 21 ਤਾਰੀਖ ਨੂੰ ਆਪਣੀ ਵੋਟਾਂ ਹੋਣੀਆਂ, 7 ਤੋਂ ਲੈ ਕੇ 4 ਵਜੇ ਤੱਕ ਦਾ ਟਾਈਮ ਹੈਗਾ। ਤਾਂ ਮੇਰਾ ਇਹ ਹੈ ਕਿ ਵੱਧ ਤੋਂ ਵੱਧ ਮਾਤਰਾ 'ਚ ਆ ਕੇ ਨਾ ਦਿਨ 'ਚ ਹੀ ਵੋਟਾਂ ਪਾਓ, ਕਿਉਂਕਿ ਕਾਊਂਟਿੰਗ ਵੀ ਉਸੇ ਦਿਨ ਸ਼ਾਮੀ 4 ਵਜੇ ਤੋਂ ਬਾਅਦ ਜਦੋਂ ਵੋਟਾਂ ਕੰਪਲੀਟ ਹੋ ਜਾਣਗੀਆਂ, ਉਸੇ ਦਿਨ ਕਾਊਂਟਿੰਗ ਹੋਣੀ ਹੈ ਅਤੇ ਉਸੇ ਦਿਨ ਰਿਜ਼ਲਟ ਡਿਕਲੇਅਰ ਹੋਣੇ, ਅਤੇ ਆਪਾਂ ਸ਼ਾਂਤੀਪੂਰਨ ਮਾਹੌਲ ਇੱਥੇ ਬਣਾਏ ਰੱਖੀਏ।
ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਇਹ ਸਨ ਆਈਏਐਸ ਅਧਿਕਾਰੀ ਨਿਕਾਸ ਕੁਮਾਰ ਏਡੀਸੀ ਡਿਵੈਲਪਮੈਂਟ, ਜਿਨ੍ਹਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਨਗਰ ਕੌਂਸਲ, ਨਗਰ ਨਿਗਮ ਤੇ ਜਿਹੜੀਆਂ ਇਸ ਵੇਲੇ ਇਹਦੇ ਵਿੱਚ ਹੁਸ਼ਿਆਰਪੁਰ 'ਚ ਜਿਹੜੀਆਂ ਪੂਰੇ ਜਿਹੜੇ ਚੋਣਾਂ, ਉਹਨਾਂ ਬਾਰੇ ਵਿਸਤਾਰ ਦੇ ਨਾਲ ਦੱਸਿਆ, ਸੁਰੱਖਿਆ ਪ੍ਰਬੰਧਾਂ ਬਾਰੇ ਵੀ ਦੱਸਿਆ ਤੇ ਨਾਲ ਦੀ ਨਾਲ ਉਹਨਾਂ ਲੋਕਾਂ ਨੂੰ ਅਪੀਲ ਕੀਤੀ ਤੇ ਵੱਧ ਤੋਂ ਵੱਧ ਵੋਟ ਜਿਹੜੀਆਂ ਪਾਓ।
Thank you.
ਹੁਸ਼ਿਆਰਪੁਰ ਤੋਂ ਦਾ ਵਾਰਤ ਲਈ ਦਲਜੀਤ ਅਜਨੋਹਾ। ਬਹੁਤ ਬਹੁਤ ਧੰਨਵਾਦ ਸਰ, thank you.